ਸਰਕਾਰ ਮੁਰਦਾਬਾਦ, ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਧੱਕਾ ਹੋ ਰਿਹਾ ਬਹੁਤ ਸਾਡੇ ਨਾਲ ਹੀ। ਆਹ ਮੁੰਡੇ ਦੇ ਯਾਰ ਬੇਲੀ, ਉਹਦੇ ਫਾਦਰ ਸਾਹਿਬ ਕੱਲ੍ਹ ਗ੍ਰਿਫਤਾਰ ਕੀਤੇ ਗਏ ਆ ਜੀ, ਤਾਂ ਹੀ ਉਹਦੇ ਵਾਪਸ ਆਏ ਸੀਗੇ ਜੀ। ਪਰ ਇਹ ਬਹੁਤ ਗਲਤ ਗੱਲ ਆ ਸਰਕਾਰ ਦੀ, ਇਹ ਭੁਗਤਣਾ ਪਊਗਾ ਜੀ ਇਹਨਾਂ ਨੂੰ ਕਿਤੇ ਨਾ ਕਿਤੇ।
ਉਹਨਾਂ ਨੇ police ਪ੍ਰਸ਼ਾਸਨ ਤੋਂ ਕੁਝ ਵੀ ਲੈ ਕੇ ਖਾਣ ਪੀਣ ਤੋਂ ਮਨਾ ਕਰਤਾ। ਉਹ ਪੂਰਨ ਤੌਰ ਤੇ ਵਿੱਥਿਆ ਅਣਮਿੱਥੇ ਸਮੇਂ ਲਈ ਉਹਨੇ ਮਰਨ ਵਰਤ ਸਟਾਰਟ ਕਰ ਲਿਆ।
ਓਏ ਕੀ ਕਰਨਗੇ ਜੇਲਾਂ ਥਾਣੇ ਲੋਕਾਂ ਦੇ ਵਾਸਤੇ ਜਾਣੇ, ਮੰਗ ਮੰਗ ਕੇ ਵੇਖ ਲਿਆ।
ਬੀਤੀ ਦੇਰ ਰਾਤ police ਦੇ ਵੱਲੋਂ ਕਿਸਾਨਾਂ ਤੇ ਵੱਡਾ ਐਕਸ਼ਨ ਕੀਤਾ ਗਿਆ ਔਰ ਖਨੌਰੀ ਔਰ shambhuborder ਤੇ ਜਿਹੜਾ ਕਿਸਾਨਾਂ ਦੇ ਵੱਲੋਂ ਧਰਨਾ ਲਗਾਇਆ ਗਿਆ ਸੀਗਾ ਉਹ ਚੁਕਾ ਦਿੱਤਾ ਗਿਆ ਔਰ ਜਿਹੜੇ ਇਹ ਦੋਨੋਂ ਬਾਰਡਰ ਸਨ ਖੋਲ੍ਹ ਦਿੱਤੇ ਗਏ। ਤਾਂ ਉਸ ਤੋਂ ਬਾਅਦ ਜਿਹੜਾ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕਰਨ ਦੀਆਂ ਜਿਹੜੀਆਂ ਚੇਤਾਵਨੀਆਂ ਦਿੱਤੀਆਂ ਗਈਆਂ, ਉਹ ਪੰਜਾਬ ਬੰਦ ਨੂੰ ਲੈ ਕੇ ਵੀ ਜਿਹੜੀ ਕਾਲ ਦਿੱਤੀ ਗਈ ਸੀ। Muktsar ਸਾਹਿਬ ਦੇ ਵਿੱਚ ਮੌਜੂਦ ਹਾਂ। Muktsar ਸਾਹਿਬ ਦੇ ਵਿੱਚ ਵੀ ਕਈ ਥਾਵਾਂ ਤੇ ਅੱਜ ਕਿਸਾਨਾਂ ਦੇ ਵੱਲੋਂ ਧਰਨੇ ਲਗਾਏ ਜਾਣੇ ਸੀਗੇ ਔਰ ਤਸਵੀਰਾਂ ਇਹ ਸਾਂਝੀਆਂ ਕਰ ਰਹੇ ਹੈਗੇ ਆ। ਇਹ Muktsar ਦੇ ਬਠਿੰਡਾ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਧਰਨਾ ਲਾਉਣ ਦੀ ਜਿਹੜੀ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਔਰ ਕਈ ਕਿਸਾਨ ਨੇ ਜਿਹੜੇ ਦੇਖ ਸਕਦੇ ਹੋ ਕਿ ਹਿਰਾਸਤ ਦੇ ਵਿੱਚ ਵੀ ਲਿੱਤੇ ਜਾ ਰਹੇ ਨੇ ਔਰ ਬੱਸ ਆ ਜਿਹੜੀ ਖੜੀ ਹੋਈ ਆ ਔਰ ਵੱਡੀ ਗਿਣਤੀ ਦੇ ਵਿੱਚ ਦੇਖ ਸਕਦੇ ਹੋ ਕਿ police ਤੈਨਾਤ ਕੀਤੀ ਹੋਈ ਆ। ਔਰ ਇੱਥੇ ਜਿਹੜਾ ਕਿਸਾਨਾਂ ਦੇ ਵੱਲੋਂ ਜਿਹੜਾ ਧਰਨਾ ਲਗਾਉਣ ਦੀ ਕਾਲ ਦਿੱਤੀ ਗਈ ਸੀਗੀ ਕਿ ਬਠਿੰਡਾ ਰੋਡ ਔਰ ਜਿਹੜਾ ਮਲੋਟ, ਗਿੱਦੜਬਾਹਾ, ਹੋਰ ਵੀ ਕਈ ਥਾਵਾਂ ਤੇ ਜਿਹੜੇ ਧਰਨੇ ਆ ਕਿਸਾਨਾਂ ਦੇ ਵੱਲੋਂ ਅੱਜ ਅਣਮਿੱਥੇ ਸਮੇਂ ਦੇ ਲਈ ਲਗਾਏ ਜਾਣੇ ਸੀਗੇ, ਜਿਹੜਾ ਕਿਸਾਨਾਂ ਦੇ ਵੱਲੋਂ ਇਸ ਐਕਸ਼ਨ ਤੋਂ ਬਾਅਦ ਕਾਲ ਦਿੱਤੀ ਗਈ ਸੀ। ਫਿਲਹਾਲ Muktsar ਦੇ ਬਠਿੰਡਾ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਕਿਸਾਨਾਂ ਦੇ ਵੱਲੋਂ ਧਰਨਾ ਲਗਾਇਆ ਜਾਣਾ ਸੀ, ਉਸ ਜਗ੍ਹਾ ਤੋਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਬੱਸਾਂ ਦੇ ਵਿੱਚ ਦੇਖ ਸਕਦੇ ਹੋ ਕਿ ਹਿਰਾਸਤ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਲਏ ਗਏ ਨੇ, ਕਿਉਂਕਿ ਇੱਥੇ ਜਿਹੜਾ ਰੋਡ ਆ ਅਣਮਿੱਥੇ ਸਮੇਂ ਦੇ ਲਈ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜਾਮ ਕਰਨਾ ਹੈਗਾ। ਔਰ ਜਿਹੜੀਆਂ ਇੱਧਰ ਦਿਖਾ ਦਿੰਦੇ ਹਾਂ ਕਿ Barricade ਆ ਜਿਹੜੀਆਂ ਤਾਂ ਕੀਤੇ ਹੋਏ ਆ police ਦੇ ਵੱਲੋਂ ਔਰ ਬੱਸਾਂ ਦੇਖ ਸਕਦੇ ਹੋ ਕਿ ਦੋ ਬੱਸਾਂ ਨੇ ਜਿਹੜੀਆਂ ਉਹ ਖੜੀਆਂ ਕੀਤੀਆਂ ਗਈਆਂ ਨੇ ਤਾਂ ਕਿ ਕੋਈ ਵੀ ਜਿਹੜਾ ਇੱਥੇ ਕਿਸਾਨ ਪਹੁੰਚਦਾ ਹੈਗਾ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਵੇ। ਔਰ police ਦੇ ਵੱਲੋਂ ਇੱਥੇ ਜਿਹੜਾ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਧਰਨਾ ਨਹੀਂ ਲਗਾਉਣ ਦਿੱਤਾ ਜਾਵੇਗਾ। ਫਿਲਹਾਲ ਇਹ ਤਸਵੀਰਾਂ ਨੇ ਜਿਹੜੇ ਕਿਸਾਨ ਇੱਥੇ ਧਰਨਾ ਲਗਾਉਣ ਦੇ ਲਈ ਪਹੁੰਚ ਰਹੇ ਸੀਗੇ, ਹਿਰਾਸਤ ਦੇ ਵਿੱਚ ਲਿੱਤਾ ਜਾ ਰਿਹਾ। ਇਹ ਤਸਵੀਰਾਂ ਬਠਿੰਡਾ ਰੋਡ ਤੋਂ ਸਾਂਝੀਆਂ ਕਰ ਰਹੇ ਹੈਗੇ ਆ। ਔਰ ਅੱਜ ਜਿਹੜੀ ਕਾਲ ਸੀਗੀ ਉਹ ਦਿੱਤੀ ਗਈ ਸੀਗੀ ਕਿਸਾਨਾਂ ਦੇ ਵੱਲੋਂ ਕਿ ਕਈ ਥਾਵਾਂ ਤੇ ਜਿਹੜੇ ਰੋਡ ਨੇ ਉਹ ਜਾਮ ਆ ਜਿਹੜੇ ਕੀਤੇ ਜਾਣੇ ਹੈਗੇ ਨੇ। ਔਰ ਫਿਲਹਾਲ ਇਹ ਤਸਵੀਰਾਂ ਨੇ Muktsar ਬਠਿੰਡਾ ਹਾਈਵੇ ਦੀਆਂ ਤਸਵੀਰਾਂ ਨੇ, ਜਿੱਥੇ ਅਣਮਿੱਥੇ ਸਮੇਂ ਦੇ ਲਈ ਧਰਨਾ ਜਿਹੜਾ ਲਗਾਇਆ ਜਾਣਾ ਸੀਗਾ। ਕੁਝ ਹੀ ਸਮੇਂ ਤੱਕ ਇਹ ਜਿਹੜਾ ਧਰਨਾ ਲੱਗਣਾ ਸੀਗਾ ਔਰ ਉਸ ਤੋਂ ਪਹਿਲਾਂ ਹੀ ਜਿਹੜਾ police ਦੇ ਵੱਲੋਂ ਐਕਸ਼ਨ ਕੀਤਾ ਗਿਆ ਹੈਗਾ। ਹਿਰਾਸਤ ਦੇ ਵਿੱਚ ਕਿਸਾਨਾਂ ਨੂੰ ਲਿਆ ਜਾ ਰਿਹਾ ਹੈਗਾ ਔਰ ਦੱਸ ਦਈਏ ਕਿ Muktsar ਦੇ ਕਈ ਥਾਵਾਂ ਤੇ ਜਿਹੜੇ ਧਰਨੇ ਨੇ ਉਹ ਅੱਜ ਲਗਾਏ ਜਾਣੇ ਸੀ। ਅਣਮਿੱਥੇ ਸਮੇਂ ਦੇ ਲਈ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਧਰਨਾ ਲਾਉਣ ਦੇ ਲਈ ਆਏ ਸੀ, ਹਿਰਾਸਤ ਦੇ ਵਿੱਚ ਲਿਆ ਗਿਆ,
ਹਾਂਜੀ ਹਾਂਜੀ ਹਾਂਜੀ, ਧੱਕਾ ਹੋ ਰਿਹਾ ਬਹੁਤ ਸਾਡੇ ਨਾਲ ਹੀ। ਆਹ ਮੁੰਡੇ ਦੇ ਯਾਰ ਬੇਲੀ ਉਹਦੇ ਫਾਦਰ ਸਾਹਿਬ ਕੱਲ੍ਹ ਗ੍ਰਿਫਤਾਰ ਕੀਤੇ ਗਏ ਆ ਜੀ, ਤਾਂ ਹੀ ਉਹਦੇ ਬਾਬਤ ਆਏ ਸੀਗੇ ਜੀ। ਪਰ ਇਹ ਬਹੁਤ ਗਲਤ ਗੱਲ ਆ ਸਰਕਾਰ ਦੀ, ਇਹ ਭੁਗਤਣਾ ਪਊਗਾ ਜੀ ਇਹਨਾਂ ਨੂੰ ਕਿਤੇ ਨਾ ਕਿਤੇ। ਬਾਕੀ ਮੁਲਾਜ਼ਮਾਂ ਨੇ ਤਾਂ ਆਪਦੀ ਡਿਊਟੀ ਕਰਨੀ ਆ ਜੀ, ਇਹ ਵੀ ਆਪਣੇ ਨਾਲ ਦਾ ਕੋਈ ਸਾਡੇ ਨਾਲ ਉਹ ਜਾਂ ਬਈ ਹਰਕਤ ਨਹੀਂ ਕੀਤੀ ਗਈ, ਬਸ ਗ੍ਰਿਫਤਾਰ ਕੀਤਾ ਗਿਆ ਸਰਕਾਰ।
ਕਿਵੇਂ ਦੇਖਦੇ ਹੋ ਕਿ ਜਿਹੜਾ ਅੱਜ ਕਈ ਥਾਵਾਂ ਤੇ ਜਿਹੜੇ ਰੋਡ ਨੇ ਜਾਮ ਕੀਤੇ ਜਾਣੇ ਸੀ, ਲੇਕਿਨ ਉਸ ਤੋਂ ਪਹਿਲਾਂ ਹੀ police ਦੇ ਵੱਲੋਂ ਐਕਸ਼ਨ ਕੀਤਾ ਗਿਆ?
ਇਹ ਧੱਕਾ ਹੀ ਬਹੁਤ ਜਿਹੜਾ ਹੋ ਰਿਹਾ ਇਹ ਬਾ ਇਦੋਂ ਆਪਾਂ ਨੂੰ ਪਤਾ ਟਾਈਮ ਖਰਾਬ ਹੀ ਹੋਣਾ ਜੀ, ਜਿਹੜਾ ਕਿਸਾਨਾਂ ਨਾਲ ਇੰਨਾ ਧੱਕਾ ਕਰੀ ਜਾਂਦੀ ਹੈ ਸਰਕਾਰ, ਫਿਰ ਆਮ ਜਿਹੜੇ ਬੰਦੇ ਉਹਨਾਂ ਦੀ ਕੋਈ ਗੱਲ ਹੀ ਨਹੀਂ ਗੀ।
ਕੀ ਕਹੋਗੇ ਬਾਈ ਜੀ, ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ ਤੁਹਾਨੂੰ, ਹਿਰਾਸਤ ਦੇ ਵਿੱਚ ਲਿੱਤਾ ਗਿਆ ਜਿਹੜਾ ਧਰਨਾ ਲਾਉਣ ਤੋਂ ਪਹਿਲਾਂ ਹੀ,
ਹਾਂਜੀ ਬਾਈ ਜੀ। ਹਾਂਜੀ, ਇਹ ਤਾਂ ਜੀ ਬਹੁਤ ਗਲਤ ਕਰ ਰਹੀ ਆ। ਇਹ ਨਾ ਮਤਲਬ ਵੀ ਤੁਸੀਂ ਸਮਝੋ ਵੀ ਲੋਕਤੰਤਰ ਮੁਲਕ ਮੰਨਿਆ ਜਾਂਦਾ ਇੰਡੀਆ ਨੂੰ, ਇਹ ਲੋਕਤੰਤਰ ਦਾ ਘਾਣ ਆ। ਇੱਥੇ ਹਰ ਇੱਕ ਬੰਦੇ ਨੂੰ ਆਜ਼ਾਦੀ ਆ ਆਪਣੇ ਵਿਚਾਰ ਰੱਖਣ ਦੀ, ਤੇ ਤੁਸੀਂ ਖੁਦ ਦੇਖ ਰਹੇ ਹੋ ਵੀ ਕਿੰਨਾ ਕੁ ਵਿਚਾਰ ਰੱਖਣ ਦੇਣ ਜਾ ਰਹੀ ਆ। ਸਭ ਤੋਂ ਪੰਜਾਬ ਦੀ ਸਭ ਤੋਂ ਘਟੀਆ ਸਰਕਾਰ ਇਹ ਭਗਵੰਤ ਮਾਨ ਦੀ ਸਰਕਾਰ ਆ। ਤੇ police ਪ੍ਰਸ਼ਾਸਨ ਦਾ ਚਲੋ ਕੋਈ ਨਹੀਂ, police ਪ੍ਰਸ਼ਾਸਨ ਆਪਣੀ ਡਿਊਟੀ ਨਿਭਾ ਰਿਹਾ, ਪਰ ਇਹ ਵੀ ਸੋਚਣ ਇਹਨਾਂ ਦੇ ਪਿਓ ਦਾਦੇ ਵੀ ਉੱਥੇ ਬੈਠੇ ਆ, ਜਿਹੜੇ ਰਾਤ ਦੇ ਖਨੌਰੀ ਬੈਠੇ ਹੋਏ ਆ ਨਾ ਕਿਸਾਨ, ਉਹਨਾਂ ਦੇ ਸਾਡੇ ਪਿੰਡ ਦੇ ਛੇ ਮੁੰਡੇ ਉਹ ਮਰਨ ਵਰਤ ਤੇ ਬਹਿ ਗਏ, ਠੀਕ ਹੈ ਨਾ?
ਮਰਨ ਵਰਤ ਤੇ ਵੀ ਬੈਠੇ ਹੋਏ,
ਹਾਂਜੀ, ਉੱਥੇ ਜਿਹੜੇ ਬੰਦੇ ਡਿਟੇਨ ਕਰਕੇ ਇਹਨਾਂ ਨੇ ਰੱਖੇ ਹੋਏ ਨਾ ਖਨੌਰੀ ਇੱਕ ਪੈਲਸ ਦੇ ਵਿੱਚ ਕਿਸਾਨ, ਉਹ ਮਰਨ ਵਰਤ ਤੇ ਬਹਿ ਚੁੱਕੇ ਆ। ਇਸ ਨੂੰ ਸੂਚਿਤ ਕਰ ਦਈਏ, ਉਹਨਾਂ ਨੇ police ਪ੍ਰਸ਼ਾਸਨ ਤੋਂ ਕੁਝ ਵੀ ਲੈ ਕੇ ਖਾਣ ਪੀਣ ਤੋਂ ਮਨਾ ਕਰਤਾ, ਉਹ ਪੂਰਨ ਤੌਰ ਤੇ ਵਿੱਥਿਆ ਅਣਮਿੱਥੇ ਸਮੇਂ ਲਈ ਉਹਨੇ ਮਰਨ ਵਰਤ ਸਟਾਰਟ ਕਰ ਲਿਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਖਾਲਸਾ। ਵੀਡੀਓ ਸਾਨੂੰ police ਧੱਕੇ ਨਾਲ ਗੱਡੀਆਂ 'ਚ ਪਾਉਣੀ ਚਾਹੁੰਦੀ ਆ। ਅਸੀਂ ਸ਼ਾਂਤੀਮਈ ਤਰ੍ਹਾਂ ਧਰਨਾ ਲਾਉਣਾ ਸੀ, ਸੜਕ ਤੋਂ ਪਾਸੇ ਬਹਿਣਾ ਸੀ। ਜਿਹੜਾ ਦੁ- ਬਾਰਡਰਾਂ ਤੇ ਅੰਦੋਲਨ ਚੱਲਿਆ ਸੀ, ਉਹਦਾ ਰਾਤ ਧੱਕਾ ਹੋਇਆ। ਕੱਲ ਜੋ ਕੁਝ ਹੋਇਆ ਬਹੁਤ ਮਾੜਾ ਭਾਗਾ ਹੋਇਆ। ਅੱਜ police ਦੇ ਕਹੇ ਤੇ ਅਸੀਂ ਅੰਦਰ ਜਾ ਰਹੇ ਹਾਂ।
ਸਾਨੂੰ ਚਾਹੇ ਕੁਛ ਕਰ ਲੈਣ, ਸਾਨੂੰ ਮੌਤ ਦੇ ਘਾਟ ਉਤਾਰ ਦੇਣ, ਅਸੀਂ ਆਪਣਾ ਨਿਆਂ ਲੈ ਕੇ ਰਹਾਂਗੇ। ਅਸੀਂ ਨਿੰਦਾ ਕਰਦੇ ਇਹੋ ਜਿਹੇ ਘਟੀਆ ਮੁੱਖ ਮੰਤਰੀ ਪੰਜਾਬ ਦੀ, ਜਿਹਨੇ ਸਾਨੂੰ ਸੱਦੇ ਤੇ ਬੁਲਾ ਕੇ ਸੱਦੇ ਤੇ ਬੁਲਾ ਕੇ ਕੋਈ ਦੁਸ਼ਮਣ ਤੇ ਹਮਲਾ ਨਹੀਂ ਕਰਦਾ, ਇਹਨੇ ਸੱਦੇ ਤੇ ਬੁਲਾ ਕੇ ਸਾਡੇ ਉੱਪਰ ਹਮਲਾ ਕੀਤਾ ਵਾ।
ਕੀ ਰਣਨੀਤੀ ਰਹਿਣ ਵਾਲੀ ਹੈ ਜਿਸ ਤਰ੍ਹਾਂ ਦੇ ਨਾਲ?
ਜੋ ਵੀ ਹੋ ਸਕਿਆ ਅਸੀਂ ਜਿਹੜਾ ਪੀਸਫੁਲ ਤਰੀਕੇ ਦੇ ਨਾਲ ਇਹ ਜਿਹੜਾ ਪ੍ਰਦਰਸ਼ਨ ਆ ਹਰ ਹਾਲਤ 'ਚ ਕਰਾਂਗੇ।
ਕਿਸਾਨ ਜਥੇਬੰਦੀਆਂ ਵੱਲੋਂ ਅੱਜ ਜਿਹੜਾ ਹੈਗਾ ਜ਼ਿਲ੍ਹਾ Muktsar ਦੇ ਵਿੱਚ ਪਿੰਡ ਸੰਗੂ ਤੇ ਦੇ ਨੇੜੇ ਬਠਿੰਡਾ ਰੋਡ ਦੇ ਉੱਤੇ ਰੋਡ ਜਾਮ ਕਰਨ ਦਾ ਪ੍ਰੋਗਰਾਮ ਬਣਾਇਆ ਗਿਆ ਸੀ, ਜਿਸ ਦੇ ਸਬੰਧ ਦੇ ਵਿੱਚ ਕੁਝ ਕਿਸਾਨ ਜਿਹੜੇ ਆ ਇੱਥੇ ਰੋ- ਆਏ ਸੀ ਪ੍ਰਦਰਸ਼ਨ ਕਰਨ, ਤੇ ਉਹਨਾਂ ਨੂੰ ਬੜੇ ਉਹਨਾਂ ਨੇ ਆਪਦੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਹੈ ਉਹਨਾਂ ਨੂੰ ਇਹ ਸਮਝਾਇਆ ਸੀ ਵੀ ਰੋਡ ਅਸੀਂ ਨਹੀਂ ਜਾਮ ਕਰਨ ਦੇਣੀ ਕਿਸੇ ਵੀ ਕੀਮਤ ਤੇ, ਤੇ ਉਹਨਾਂ ਸ਼ਾਂਤਮਈ ਤਰੀਕੇ ਦੇ ਨਾਲ ਗ੍ਰਿਫਤਾਰੀ ਦਿੱਤੀ ਹੈ, ਜਿਸ ਦੇ ਸਬੰਧ ਦੇ ਵਿੱਚ ਹੁਣ ਤੱਕ ਕਰੀਬ ਚਾਲੀ ਪੰਤਾਲੀ ਕਿਸਾਨ ਜਿਹੜੇ ਆ ਡਿਟੇਨ ਕੀਤੇ ਗਏ ਆ ਤੇ ਮੌਕੇ ਤੇ ਅਜੇ ਸਾਡੇ ਵੱਲੋਂ ਜਿਹੜੀ ਆ ਸ- ਕਾਰਵਾਈ ਜਾਰੀ ਹੈ।
ਡਿਟੇਨ ਕਰਕੇ ਸਰ ਕਿੱਥੇ ਰੱਖਿਆ ਜਾ ਰਿਹਾ?
ਡਿਟੇਨ ਕਰਕੇ ਜਿਹੜਾ ਅਜੇ ਇੱਥੋਂ ਭੇਜੇ ਹੀ ਆ, ਉਸ ਤੋਂ ਬਾਅਦ ਦੱਸਦੇ ਆ ਤੁਹਾਨੂੰ ਕਿਹੜੀ ਜਗ੍ਹਾ ਤੇ ਹੈ।
ਸ਼੍ਰੀ Muktsar ਸਾਹਿਬ ਤੋਂ ਬੂਟਾ ਸਿੰਘ, PTC news.